ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਵਿਚਾਰ ਲਈ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਦਾ ਆਸਰਾ ਲਿਆ ਸੀ, ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨੋ ਹੋਲਾ, ਇਸ ਪਾਵਨ ਸ਼ਬਦ ਦਾ। ਤੋ ਗੁਰਬਾਣੀ ਵਿੱਚ ਅਗਰ ਅਸੀਂ ਕਿਸੇ ਸ਼ਬਦ ਦੇ ਗਲਤ ਅਰਥ ਕਰਦੇ ਹਾਂ ਜਾਂ ਗੁਰਬਾਣੀ ਦਾ ਕੀਰਤਨ ਗਲਤ ਕਰਦੇ ਹਾਂ, ਜਿਹਦੇ ਅਰਥ ਗਲਤ ਨਿਕਲਣ, ਜਿਵੇਂ ਮੈਂ ਜ਼ਿਕਰ ਕਰ ਚੁੱਕਿਆ ਕਿ ਗਲਤ ਪੰਕਤੀਆਂ ਨੂੰ ਸਥਾਈ ਬਣਾ ਕੇ ਕੀਰਤਨ ਕਰਨ ਨਾਲ ਸ਼ਬਦਾਂ ਦੇ ਅਰਥ ਹੀ ਬਦਲ ਜਾਂਦੇ ਨੇ। ਐਸਾ ਕਰਨ ਵਾਲੇ ਨੂੰ ਗੁਰੂ ਦਾ ਗੋਪਣ ਵਾਲਾ ਕਹਿੰਦੇ ਨੇ ਵੀ ਗੁਰੂ ਦੀ ਗੱਲ ਨੂੰ ਗੋਪਿਆ, ਗੁਰੂ ਦੀ ਗੱਲ ਨੂੰ ਉਸਨੇ ਬਦਲਿਆ। ਤੋ ਇਹਦੇ ਬਾਰੇ ਗੁਰਬਾਣੀ 'ਚ ਹੁਕਮ ਹਨ, ਜਿਨ ਗੁਰ ਗੋਪਿਆ ਆਪਣਾ ਤੇ ਲੈਂਦੇ ਢਾਹਾਂ ਫਿਰਾਹੀ। ਉਹ ਢਾਹਾਂ ਹੀ ਮਾਰਦੇ ਰਹਿੰਦੇ ਨੇ ਜਿਹੜੇ ਆਪਣੇ ਗੁਰੂ ਦੀ ਗੱਲ ਨੂੰ ਗੋਪਦੇ ਨੇ, ਉਸ ਰੂਪ ਵਿੱਚ ਪੇਸ਼ ਨਹੀਂ ਕਰਦੇ ਜਿਸ ਰੂਪ ਵਿੱਚ ਗੁਰੂ ਨੇ ਉਚਾਰਨ ਕੀਤੀ ਹੈ। ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨਾ ਠਾਉ। ਜਿਹੜੇ ਆਪਣੇ ਗੁਰੂ ਦੀ ਗੱਲ ਨੂੰ ਗੋਪਦੇ ਨੇ ਜਾਂ ਕੋਈ ਐਸਾ ਗਲਤੀ ਕਰਦੇ ਨੇ ਜਿਹਦੇ ਨਾਲ ਗੁਰੂ ਦੀ ਗੱਲ ਦਾ ਮਤਲਬ ਹੋਰ ਦਾ ਹੋਰ ਨਿਕਲ ਆਵੇ, ਉਹਨਾਂ ਲਈ ਕਹਿੰਦੇ ਨੇ ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨਾ ਠਾਉ, ਉਹਨਾਂ ਨੂੰ ਕੋਈ ਥਾਂ ਠਿਕਾਣਾ ਨਹੀਂ ਮਿਲਦਾ। ਜਿਨ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਜਿਨ੍ਹਾਂ ਬੰਦਿਆਂ ਨੇ ਆਪਣੇ ਗੁਰੂ ਦੀ ਗੱਲ ਨੂੰ ਗੋਪਿਆ ਜਾਂ ਬਦਲਣ ਦਾ ਯਤਨ ਕੀਤਾ, ਉਹ ਬੁਰੇ ਇਨਸਾਨ ਹਨ। ਗੁਰਬਾਣੀ ਇਹ ਫਤਵਾ ਦਿੰਦੀ ਹੈ ਐਸੇ ਲੋਕਾਂ ਨੂੰ। ਇਸ ਲਈ ਭਾਈ ਏ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਰੰਗ ਰੀ। ਇੱਕ ਪਰਮਾਤਮਾ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਲੈ, ਰੰਗ ਮਾਣ ਲੈ ਪਿਆਰਿਆ, ਰੱਬ ਦੇ ਨਾਮ 'ਚ ਆਪਣੇ ਆਪ ਨੂੰ ਰੰਗ ਲੈ। ਤਿਆਗ ਸਿਆਣਪ ਚਾਤਰੀ ਤੂੰ ਜਾਨ ਗੋਪਾਲੇ ਸੰਗ ਰੀ। ਇਹ ਚਤਰਾਈਆਂ ਚਲਾਕੀਆਂ ਛੱਡ ਆਪਣੀਆਂ ਤੇ ਉਸ ਪ੍ਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰਕੇ ਉਸ ਦੀ ਬੰਦਗੀ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਲੈ। ਰੰਗੀਲੇ ਜਿਹਬਾ ਹਰ ਕਾ ਨਾਇ। ਆਪਣੀ ਜ਼ੁਬਾਨ ਨੂੰ ਉਸ ਪਰਮਾਤਮਾ ਦੇ ਰੰਗ ਵਿੱਚ ਰੰਗ ਲੈ, ਭਾਵ ਸਵਾਸ ਸਵਾਸ ਉਸ ਦਾ ਸਿਮਰਨ ਕਰਦਾ ਰਿਹਾ ਕਰ। ਹੁਣ ਇੱਥੇ ਜਿਹੜੇ ਲੋਕ ਕਹਿੰਦੇ ਨੇ ਜੀ ਜ਼ੁਬਾਨ ਨਾਲ ਕਿਸੇ ਲਫ਼ਜ਼ ਦਾ ਰਟਨ ਕਰਕੇ ਪਰਮਾਤਮਾ ਕੋ ਨਾਮ ਲੈ ਕੇ ਜਪਣਾ ਇਹ ਪਖੰਡ ਹੈ, ਉਹਨਾਂ ਨੂੰ ਮੈਂ ਪੁੱਛਦਾ ਵੀ ਰੰਗੀ ਲੈ ਜਿਹਬਾ, ਜਿਹਬਾ ਕਿਹਨੂੰ ਕਹਿੰਦੇ ਨੇ? ਜਿਹਬਾ ਤੇ ਜ਼ੁਬਾਨ ਨੂੰ ਹੀ ਕਹਿੰਦੇ ਨਾ। ਹਰ ਕਾ ਨਾਇ, ਤੇ ਹਰੀ ਦੇ ਨਾਮ ਵਿੱਚ ਜ਼ੁਬਾਨ ਕਿਵੇਂ ਰੰਗੀ ਜਾਏਗੀ? ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਾਂ, ਪਰਮਾਤਮਾ ਦਾ ਨਾਮ ਜਪਦੇ ਹਾਂ। ਹਾਂ, ਇਹ ਵੀ ਠੀਕ ਹੈ ਕਿ ਅਸੀਂ ਐਵੇਂ ਕਿਸੇ ਲਫ਼ਜ਼ ਨੂੰ ਰੱਟੀ ਜਾ ਰਹੇ ਹਾਂ, ਪਰ ਪ੍ਰਭੂ ਦੇ ਗੁਣਾਂ ਨਾਲ ਸਾਂਝ ਨਹੀਂ ਪਾਉਂਦੇ, ਉਹਨਾਂ ਗੁਣਾਂ ਨੂੰ ਸਮਝਦੇ ਹੀ ਨਹੀਂ ਹਾਂ, ਉਸ ਨੂੰ ਸਾਰੇ ਪਾਸੇ ਮਹਿਸੂਸ ਨਹੀਂ ਕਰਦੇ, ਤਾਂ ਉਹ ਜ਼ਰੂਰ ਕਰਮ ਕਾਂਡ ਬਣ ਜਾਂਦਾ। ਗੁਰੂ ਸਾਹਿਬ ਨੇ ਐਸਾ ਜਪਣਾ ਮਨ੍ਹਾ ਕੀਤਾ ਹੈ, ਜਿਹੜਾ ਕੇਵਲ ਮੂੰਹ ਨਾਲ ਅਸੀਂ ਰੱਟੇ ਲਾਈ ਜਾਂਦੇ ਹਾਂ ਅੰਧ ਵਿਸ਼ਵਾਸੀ ਬਣ ਕੇ, ਪਰ ਗੁਰਮਤਿ ਦੀ ਗੱਲ ਕੋਈ ਨਹੀਂ ਮੰਨਦੇ, ਨਾ ਹੀ ਗੁਰੂ ਨੂੰ ਪਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰਦੇ ਹਾਂ। ਤੇ ਜੇ ਜਿਹੜੇ ਮਹਿਸੂਸ ਕਰਦੇ ਨੇ, ਜਿਹੜੇ ਹਰ ਪਾਸੇ ਪ੍ਰਭੂ ਨੂੰ ਵਿਆਪਕ ਮਹਿਸੂਸ ਕਰਦੇ ਨੇ, ਜਿਹੜੇ ਅੰਦਰ ਆਤਮਿਕ ਜੀਵਨ ਕਮਾਉਂਦੇ ਨੇ, ਉਹਨਾਂ ਦਾ ਰਸਨਾ ਨਾਲ ਜਪਣਾ ਜਿਹੜਾ ਹੈ ਇਹ ਮੁਬਾਰਕ ਹੈ। ਸੋ ਰੰਗ ਰੰਗੀਲੇ ਹਰ ਹਰ ਧਿਆਏ। ਉਹ ਪ੍ਰਭੂ ਦੇ ਰੰਗ ਵਿੱਚ ਰੰਗੀ ਹੋਈ ਜ਼ੁਬਾਨ ਜਿਹੜੀ ਹੈ ਉਹ ਪਰਮਾਤਮਾ ਨੂੰ ਹਰ ਹਰ ਕਰਕੇ ਧਿਆਉਂਦੀ ਹੈ। ਤੋ ਇੱਥੇ ਇਹ ਅਸੀਂ ਅਰਥ ਲੈ ਲਈਏ ਕਿ ਮੇਰਾ ਸੱਜਣ ਕੋਈ ਗੁਜ਼ਰਿਆ ਹੋਇਆ ਪ੍ਰਾਣੀ, ਮੇਰਾ ਸਾਥੀ ਕੋਈ, ਕੋਈ ਪਤਨੀ ਆਪਣੇ ਪਤੀ ਲਈ ਆਖੇ ਜਾਂ ਕੋਈ ਆਪਣੇ ਦੋਸਤ ਮਿੱਤਰ ਲਈ ਆਖੇ ਕਿ ਸੱਜਣ ਮੇਂਢਾ ਰੰਗਲਾ ਰੰਗ ਲਾਏ ਮਨ ਲੇ, ਤੋ ਇੱਥੇ ਉਹਦਾ ਮਤਲਬ ਹੈ ਕਿ ਸੱਜਣ ਮੇਂਢਾ ਰੰਗਲਾ ਰੰਗ ਲਾਏ ਮਨ ਲੇ ਦਾ ਮਤਲਬ ਹੈ ਕਿ ਸੱਜਣ ਮੇਰਾ ਰੰਗਲਾ ਇੱਥੇ ਪਰਮਾਤਮਾ ਨੂੰ ਕਿਹਾ।
ਸੱਜਣ ਮੇਰਾ ਰੰਗਲਾ ਰੰਗ ਲਾਏ ਮਨ ਲੇ। ਉਹ ਮਨ ਨੂੰ ਆਪਣੇ ਵੱਸ ਵਿੱਚ ਕਰਕੇ ਆਪਣਾ ਰੰਗ ਲਾਉਂਦਾ ਹੈ। ਤੇ ਜੇ ਉਸ ਪੰਕਤੀ ਦੇ ਅਸੀਂ ਅਰਥ ਕਰਾਂਗੇ, ਸੱਜਣ ਮੇਰੇ ਰੰਗਲੇ ਜੈ ਸੁੱਤੇ ਜੀਰਾਨ, ਤਾਂ ਉਹ ਤੇ ਸਿਧਾਂਤ ਦੇ ਉਲਟ ਅਰਥ ਹੋ ਜਾਣਗੇ। ਹਾਂ, ਇਹ ਅਰਥ ਢੁਕਦੇ ਨੇ, ਜਿਉ ਮਜੀਠਾ ਕੱਪੜੇ ਰੰਗੇ ਪੀ ਪਾਹੇ, ਨਾਨਕ ਰੰਗ ਨਾ ਉਤਰੈ ਬੀਆ ਨਾ ਲੱਗੈ ਕੇਹ। ਜੇ ਪ੍ਰਭੂ ਦਾ ਰੰਗ ਇਹ ਲੱਗ ਜਾਏ, ਉਹ ਲਗਾ ਦੇਵੇ ਆਪਣਾ ਰੰਗ, ਤੇ ਫਿਰ ਇਹ ਰੰਗ ਕਦੇ ਉਤਰਦਾ ਨਹੀਂ। ਇਹ ਰੱਬੀ ਬੰਦਗੀ ਦਾ ਰੰਗ ਜਿਹੜਾ, ਇਹ ਬੜਾ ਕੀਮਤੀ ਰੰਗ ਹੈ। ਹੂੰ ਨਾ ਛੋਡੂ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਇਹ ਮਹਿੰਜਾ ਆਸਰਾ। ਇੱਥੇ ਕਿਹਨੂੰ ਕਿਹਾ ਮੇਰਾ ਲਾਲ ਪਿਆਰਾ, ਸੱਜਣ ਪਿਆਰਾ? ਇਹ ਉਸ ਪਰਮਾਤਮਾ ਨੂੰ। ਹੂੰ ਨਾ ਛੋਡੂ ਕੰਤ ਪਾਸਰਾ, ਪ੍ਰਭੂ ਪਰਮਾਤਮਾ ਰੂਪੀ ਕੰਤ, ਸਦਾ ਰੰਗੀਲਾ ਲਾਲ ਪਿਆਰਾ, ਇਹ ਮਹਿੰਜਾ ਆਸਰਾ, ਇਹ ਮੇਰਾ ਆਸਰਾ ਹੈ। ਸੱਜਣ ਤੂੰ ਹੈ ਸੈਨ ਤੂੰ, ਮੈਂ ਤੁਝ ਪ੍ਰਭੂ ਮਾਣੀਆਂ। ਪ੍ਰਭੂ ਤੂੰ ਮੇਰਾ ਸਹੀ ਸੱਜਣ ਮਿੱਤਰ ਹੈ, ਮੈਂ ਤੁਝ ਪ੍ਰਭੂ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆਂ। ਜੇ ਤੂੰ ਮੇਰੇ ਹਿਰਦੇ ਅੰਦਰ ਮੈਨੂੰ ਮਹਿਸੂਸ ਹੋਵੇਂ, ਤਾਂ ਹੀ ਮੈਂ ਇਹ ਸੁੱਖ ਦਾ ਆਨੰਦ ਇਹ ਮੇਰੀ ਨਿਮਾਣੀ ਜਿੰਦ ਮਾਣ ਸਕਦੀ ਹੈ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨ ਹੋਵੇ ਨ ਲਾਗੈ ਦਾਗਾ। ਇਹ ਲਾਲ ਰੰਗ ਭਾਵ ਉਸ ਲਾਲ ਪਿਆਰੇ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਜਾਵੇ, ਉਹ ਭਾਗਾਂ ਵਾਲਾ ਇਨਸਾਨ ਹੋਵੇ, ਇਹ ਕਦੀ ਮੈਲਾ ਨਹੀਂ ਹੁੰਦਾ। ਫਿਰ ਨਾਮ ਦਾ ਰੰਗ ਲੱਗੇ ਹੋਇਆ, ਇਹ ਨਾਮ ਦਾ ਰੰਗ ਕਦੇ ਮੈਲਾ ਨਹੀਂ ਹੁੰਦਾ, ਉਹ ਜੀਵਨ ਵੀ ਮੈਲੇ ਕੰਮ ਨਹੀਂ ਕਰਦਾ। ਇਸ ਲਈ ਭਾਈ, ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪਵਨ ਕੇਰੇ ਪਤ ਜਿਉ ਢਲ ਢੁਲ ਜੁੰਮਣ ਹਾਰ। ਇਹ ਇਸ ਸ਼ਬਦ ਦੀ ਪਹਿਲੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ ਨੇ ਇਸ ਵਾਸਤੇ ਵੀ ਧਨ ਜੋਬਨ ਜਿਹੜਾ ਹੈ, ਇਹ ਫੁੱਲ ਵਰਗਾ ਜਿਹੜਾ ਜੀਵਨ ਹੈ, ਇਹ ਪਵਨ ਦੇ ਉਹਦੇ ਚੁਪੱਤੀ ਜਿਹੜੀ ਹੈ ਨਾ ਕੋਲ ਫੁੱਲਾਂ ਦੀ, ਜੇ ਪਾਣੀ ਸੁੱਕ ਜਾਏ ਕਿਸੇ ਟੋਏ ਟਿੱਬੇ ਚੋਂ ਜਾਂ ਸਰੋਵਰ ਚੋਂ, ਤੇ ਉਹ ਪੱਤੀ ਵੀ ਜਿਹੜੀ ਚੁਪੱਤੀ ਫੈਲੀ ਹੁੰਦੀ ਹੈ ਪਾਣੀ ਉੱਤੇ ਕੰਵਲ ਦੇ ਫੁੱਲਾਂ ਦੀ, ਉਹ ਸੜ ਬਲ ਜਾਂਦੀ ਹੈ, ਫੁੱਲ ਵੀ ਕੁਮਲਾ ਜਾਂਦੇ ਨੇ। ਤੇ ਇਹ ਧਨ ਜੋਬਨ ਤੇ ਇਹ ਜਵਾਨੀ, ਇਹ ਖੂਬਸੂਰਤ ਜਿਹੜਾ ਸਰੀਰ ਸਾਨੂੰ ਮਿਲਿਆ, ਇਹ ਚਾਰ ਦਿਨ ਦੇ ਨਾਠੀ ਨੇ, ਇਹ ਵੀ ਉਸੇ ਤਰ੍ਹਾਂ ਹੀ ਢਲ ਢੁਲ ਕੇ ਨਾਸ ਹੋ ਜਾਂਦੇ ਨੇ। ਇਸ ਲਈ ਭਾਈ ਸੱਜਣ ਮੇਰੇ ਰੰਗਲੇ ਜੈ ਸੁੱਤੇ ਜੀਰਾਨ, ਹੂੰ ਵੀ ਵੰਝਾਂ ਡੁੰਮਣੀ ਰੋਵਾਂ ਝਿੰਨੀ ਬਾਣ ਦੇ ਅਰਥ ਅਸੀਂ ਇਹ ਕਰਨੇ ਨੇ ਕਿ ਮੇਰੇ ਆਤਮ ਗੁਣ ਰੂਪੀ ਸੱਜਣ, ਜਦੋਂ ਮੈਂ ਧਨ ਜੋਬਨ ਦੇ ਨਸ਼ੇ ਵਿੱਚ ਹਾਂ ਤੇ ਮੈਂ ਇਹ ਨਹੀਂ ਸਮਝਦੀ ਕਿ ਇਹ ਝੂਠੀ ਖੇਡ ਹੈ, ਤੇ ਮਾਨੋ ਮੈਂ ਆਪਣੇ ਆਤਮ ਗੁਣ ਗਵਾ ਕੇ ਸਰੀਰਕ ਦੇਹ ਅਧਿਆਸ ਦੇ ਵਿੱਚ ਔਗਣ ਵਿਕਾਰ ਕਰਕੇ ਆਪਣੇ ਦੁਸ਼ਮਣ ਸਹੇੜ ਲੈਂਦੀ ਹਾਂ। ਗੁਰਬਾਣੀ ਵਿੱਚ ਦੁਸ਼ਮਣ ਵਿਕਾਰਾਂ ਨੂੰ ਕਿਹਾ, ਹਉਮੈ ਨੂੰ ਕਿਹਾ, ਮੈਂ ਮੇਰੀ ਨੂੰ ਕਿਹਾ, ਇਹਨਾਂ ਨੂੰ ਦੁਸ਼ਮਣ ਕਿਹਾ ਬੰਦੇ ਦੇ, ਸੱਜਣ ਆਤਮ ਗੁਣਾਂ ਨੂੰ ਕਿਹਾ। ਤੋ ਇਸ ਲਈ ਮਨ ਤਨ ਵਸਿਆ ਸੱਚਾ ਸੋਈ, ਵਿਖੜਾ ਥਾਨ ਨਾ ਦਿਸੈ ਕੋਈ। ਜਦੋਂ ਮਨ ਤਨ ਵਿੱਚ ਸੱਚਾ ਪਰਮਾਤਮਾ ਵਸ ਜਾਂਦਾ ਹੈ, ਫਿਰ ਕੋਈ ਵੀ ਕਿਸੇ ਵੀ ਥਾਂ ਤੇ ਬੰਦਾ ਆਪਣੇ ਆਪ ਨੂੰ ਔਖੇ ਮਹਿਸੂਸ ਨਹੀਂ ਕਰਦਾ। ਵਿਖੜਾ ਥਾਨ ਨਾ ਦਿਸੈ ਕੋਈ। ਦੂਤ ਦੁਸ਼ਮਣ ਸਭ ਸੱਜਣ ਹੋਏ। ਇਹ ਕਿਹੜੇ ਦੂਤ ਦੁਸ਼ਮਣ ਸਭ ਸੱਜਣ ਹੋ ਗਏ? ਇਹੋ ਹੀ ਵਿਕਾਰ ਜਿਹੜੇ ਮੇਰੇ ਆਤਮਿਕ ਜੀਵਨ ਨੂੰ ਬਰਬਾਦ ਕਰ ਰਹੇ ਸਨ, ਇਹ ਸਾਰੇ ਸੱਜਣ ਬਣ ਗਏ। ਦੂਤ ਦੁਸ਼ਮਣ ਸਭ ਸੱਜਣ ਹੋਏ, ਏਕੋ ਸੁਆਮੀ ਆਇਆ ਜੀਉ। ਇੱਕ ਸੁਆਮੀ ਜਦੋਂ ਹਿਰਦੇ ਵਿੱਚ ਆ ਵਸਿਆ ਤੇ ਇਹ ਮੇਰੇ ਜਿਹੜੇ ਦੂਤ ਦੁਸ਼ਮਣ ਸਨ, ਇਹ ਸੱਜਣ ਬਣ ਗਏ। ਹੁਣ ਦੱਸੋ ਇੱਥੇ ਕਿਹੜੇ ਸੱਜਣ ਬਣੇ? ਕੋਈ ਵਿਅਕਤੀ ਸੱਜਣ ਬਣੇ ਜਾਂ ਕਿ ਆਤਮਿਕ ਗੁਣ ਸੱਜਣ ਬਣੇ? ਕਿਉਂਕਿ ਦੂਤ ਦੁਸ਼ਮਣ ਵਿਕਾਰਾਂ ਦੀ ਥਾਂ ਤੇ, ਔਗਣਾਂ ਦੀ ਥਾਂ ਤੇ ਗੁਣ ਆ ਗਏ।
ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਣਈ। ਜਿਹੜੀ ਪੁੱਠੀਆਂ ਗੱਲਾਂ ਮੈਂ ਕਰਦਾ ਸਾਂ, ਉਹ ਸਿੱਧੀਆਂ ਹੋ ਗਈਆਂ। ਸੀਧਰੀ, ਸਿੱਧੀਆਂ ਹੋ ਗਈਆਂ। ਅਪੁਸ਼ਟ ਬਾਤ ਤੇ ਭਈ ਸੀਧਰੀ, ਮੇਰੇ ਉਲਟੇ ਜੀਵਨ ਦੇ ਜਿਹੜਾ ਮਾਰਗ ਸੀ, ਉਹ ਸਿੱਧਾ ਹੋ ਗਿਆ। ਦੂਤ ਦੁਸ਼ਟ ਸਜਣਈ, ਮੇਰੇ ਦੁਸ਼ਟ ਦੂਤ ਸਾਰੇ ਹੁਣ ਸੱਜਣ ਬਣ ਗਏ ਨੇ। ਅੰਧਕਾਰ ਮੇ ਰਤਨ ਪ੍ਰਗਾਸਿਓ, ਮਲੀਨ ਬੁੱਧ ਹਛਨਈ। ਜਿਹੜੇ ਅੰਧਕਾਰ ਦੇ ਵਿੱਚ, ਅਗਿਆਨਤਾ ਦੇ ਅੰਧੇਰੇ ਦੇ ਵਿੱਚ ਮੈਂ ਮਲੀਨ ਹੋਇਆ ਪਿਆ ਸਾਂ, ਰਤਨ ਪ੍ਰਗਾਸਿਓ ਮਲੀਨ ਬੁੱਧ ਹਛਨਈ, ਇਹ ਜਿਹੜੀ ਭੈੜੀ ਬੁੱਧ ਸੀ ਉਹ ਅੱਜ ਅੱਛੀ ਹੋ ਗਈ ਹੁਣ। ਹੁਣ ਕੁਮਤ ਦੀ ਥਾਂ ਸੁਮਤ ਬਣ ਗਈ ਹੈ, ਕੁਚੱਜੀ ਦੀ ਥਾਂ ਸੁਚੱਜੀ ਗੁਣਵੰਤੀ ਮਤ ਬਣ ਗਈ ਹੈ ਮੇਰੀ। ਇਹ ਮੈਂ ਗੁਣਵਾਨ ਹੋ ਗਿਆ ਹਾਂ। ਇਹ ਨੇ ਸਾਡੇ ਸੱਜਣ ਮਿੱਤਰ। ਖਸਮੈ ਕੈ ਦਰਬਾਰ ਢਾਡੀ ਵਸਿਆ, ਸੱਚਾ ਖਸਮ ਕਲਾਨ ਕਮਲ ਵਿਗਸਿਆ। ਖਸਮੂ ਪੂਰਾ ਪਾਏ ਮਨੁ ਰਹਸਿਆ, ਦੁਸ਼ਮਣ ਕੱਢੇ ਮਾਰ ਸੱਜਣ ਸਰਸਿਆ। ਇਸ ਇਸ ਤਰੀਕੇ ਨਾਲ ਦੁਸ਼ਮਣ ਕੱਢੇ ਮਾਰ ਸੱਜਣ ਸਹਿ ਰਸਿਆ। ਸੱਜਣ ਜਦੋਂ ਹਿਰਦੇ 'ਚ ਆ ਗਏ ਤੇ ਮੈਂ ਰਸ ਨਾਲ ਭਰਿਆ ਗਿਆ। ਅਸੀਂ ਕਹਿੰਦੇ ਪੜ੍ਹਦੇ ਸਰਸੇ ਜਾਂ ਸੰਤ ਸਾਜਨ ਭੇ ਸਰਸੇ ਪੜ੍ਹਦੇ ਹਾਂ, ਸਾਵਨ ਸਰ ਸਰਸੀ ਕਾਮਨੀ ਪੜ੍ਹਦੇ ਹਾਂ। ਸਰਸੀ ਨਹੀਂ ਹੈ, ਸਾਵਨ ਸਰਸੀ ਕਾਮਨੀ, ਰਸ ਨਾਲ ਭਰੀ ਹੋਈ। ਸੰਤ ਸਾਜਨ ਭੇ ਸਰਸੇ, ਸਹਿ ਪਲਸ ਰਸ, ਦੋ ਲਫ਼ਜ਼ਾਂ ਦੇ ਸੰਯੋਗ ਦਾ ਇਹ ਲਫ਼ਜ਼ ਹੈ ਸਰਸੇ। ਇੱਥੇ ਵੀ ਹੈ ਦੁਸ਼ਮਣ ਕੱਢੇ ਮਾਰ ਸੱਜਣ ਸਹਿ ਰਸਿਆ। ਸਹਿ ਰਸਿਆ ਮਨੇ ਉਹ ਆਤਮਿਕ ਗੁਣਾਂ ਦੇ ਕਾਰਨ ਮੇਰੇ ਇਹ ਜਿਹੜੇ ਸੱਜਣ ਸਨ, ਮੈਂ ਰਸ ਨਾਲ ਭਰਿਆ ਗਿਆ, ਆਤਮਿਕ ਰਸ ਨਾਲ ਭਰਿਆ ਗਿਆ। ਸੱਚਾ ਸਤਿਗੁਰ ਸੇਵਨ ਸੱਚ ਮਾਰਗ ਦੱਸਿਆ। ਜਿਹੜੇ ਸੱਚੇ ਸਤਿਗੁਰ ਦੀ ਸੇਵਾ ਸੰਭਾਲ ਕਰਦੇ ਨੇ, ਉਹਨਾਂ ਦੀ ਹੁਕਮਾਂ ਦੀ, ਉਹ ਉਹਨਾਂ ਦਾ ਜੀਵਨ ਜਿਹੜਾ ਰਹੱਸਮਈ ਹੋ ਜਾਂਦਾ ਹੈ, ਆਨੰਦਮਈ ਹੋ ਜਾਂਦਾ ਹੈ। ਤੋ ਇਸ ਲਈ ਵੀ ਸੱਜਣ ਸਹੀ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗਿਆ ਖੜੇ ਤਿੱਥੇ ਖੜੇ ਦਿਸਣ। ਉਹ ਸੱਜਣ ਇਹ ਆਤਮਿਕ ਗੁਣ ਨੇ ਜੀ, ਜਿਹੜੇ ਨਾਲ ਜਾ ਕੇ ਪ੍ਰਭੂ ਦਰ ਤੇ ਇਹਨਾਂ ਗੁਣਾਂ ਕਰਕੇ ਮੁੱਲ ਪੈਂਦਾ ਹੈ। ਵਿਅਕਤੀਗਤ ਜਿਹੜੀ ਸੱਜਣ ਹਨ ਸਾਡੇ ਮਿੱਤਰ ਰਿਸ਼ਤੇਦਾਰ, ਇਹ ਕੋਈ ਨਾਲ ਜਾ ਕੇ ਸਾਡੀ ਉੱਥੇ ਸ਼ਹਾਦਤ ਨਹੀਂ ਦੇ ਸਕਦਾ ਵੀ ਚੰਗਾ ਬੰਦਾ ਸੀ, ਮਾੜਾ ਸੀ। ਨਾਨਕ ਔਗਣ ਜੇਤੜੇ ਤੇਤੇ ਗਲੀ ਜ਼ੰਜੀਰ। ਵੇਖ ਲਓ, ਜਿੰਨੇ ਅਸੀਂ ਔਗਣ ਕਰਦੇ ਹਾਂ, ਸਾਡੇ ਗਲਾਂ 'ਚ ਜ਼ੰਜੀਰ ਬਣ ਜਾਂਦੇ ਨੇ, ਸਾਡੇ ਦੁਸ਼ਮਣ ਬਣ ਜਾਂਦੇ ਨੇ। ਜੇ ਗੁਣ ਹੋਣ ਤਾਂ ਕਟੀਆਂ ਸੇ ਭਾਈ ਸੇ ਵੀਰ। ਪੱਲੇ ਗੁਣ ਹੋਣ ਤੇ ਇਹ ਜਿਹੜੇ ਦੁਸ਼ਮਣ ਨੇ ਨਾ ਔਗਣ, ਇਹ ਕੱਟੇ ਜਾਂਦੇ ਨੇ। ਤੇ ਫਿਰ ਇਹ ਜਿਹੜੇ ਗੁਣ ਹਨ, ਇਹ ਭਾਈ ਸੇ ਵੀਰ, ਇਹ ਭਰਾ ਸੱਜਣ ਵੀਰ ਬਣ ਜਾਂਦੇ ਨੇ। ਉੱਥੇ ਇਹ ਦੂਜੇ ਰਿਸ਼ਤੇ, ਦੁਨਿਆਵੀ ਰਿਸ਼ਤੇ ਨਹੀਂ ਜਾਂਦੇ। ਅੱਗੇ ਗਏ ਨਾ ਮਨੀਅਨ ਮਾਰ ਕੱਢੂ ਵੀ ਪੀਰ। ਲਓ ਜੀ, ਜਿਹਨਾਂ ਕੋਲ ਇਹ ਗੁਣ ਰੂਪੀ ਸੱਜਣ ਨਹੀਂ, ਉਹ ਦੁਨਿਆਵੀ ਸੱਜਣ ਉੱਥੇ ਨਾਲ ਨਹੀਂ ਜਾਂਦੇ, ਉਹਨਾਂ ਨੂੰ ਮਾਰ ਕੁੱਟ ਕੇ ਬਾਹਰ ਕੱਢ ਦਿੱਤਾ ਜਾਂਦਾ। ਕਿਸੇ ਨੂੰ ਜਾਣ ਦੀ ਹਿੰਮਤ ਹੀ ਨਹੀਂ ਉਹਦੇ ਅੱਗੇ ਵੀ ਕਿਸੇ ਬੰਦੇ ਨਾਲ ਜਾ ਕੇ ਤੇ ਉੱਥੇ ਉਹਦੀ ਗਵਾਹੀ ਪਰ ਜਾਂਦਾ ਕੋਈ। ਜਰਾ ਸੋਚ ਕੇ ਦੇਖੋ। ਗੁਣਾ ਕਾ ਹੋਆ ਵਾਸੁਲਾ ਕੱਢ ਵਾਸ ਲਈਜੈ। ਕੋਈ ਡੱਬਾ ਗੁਣਾਂ ਦਾ ਭਰਿਆ ਹੋਵੇ, ਕਿਸੇ ਡੱਬੇ ਵਿੱਚ ਧਨ ਦੌਲਤ ਹੋਵੇ ਤੇ ਕੱਢ ਕੇ ਤੇ ਕੋਈ ਸੌਦਾ ਖਰੀਦ ਸਕਦੇ ਆ ਨਾ। ਤੇ ਹਿਰਦੇ ਰੂਪੀ ਡੱਬੇ ਦੇ ਵਿੱਚ ਨਾਮ ਦਾ ਸੌਦਾ ਹੀ ਨਹੀਂ, ਗੁਣਾਂ ਦਾ ਸੌਦਾ ਹੀ ਨਹੀਂ। ਜੇ ਗੁਣ ਹੋਵਨ ਸਾਜਣਾ ਮਿਲ ਸਾਂਝ ਕਰੀਜੈ। ਗੁਣ ਹੋਣ ਤਾਂ ਤਾਂ ਮਿਲਾਪ ਹੁੰਦਾ, ਫਿਰ ਸਾਂਝ ਬਣਦੀ ਹੈ ਗੁਰੂ ਨਾਲ, ਪ੍ਰਭੂ ਨਾਲ। ਸਾਂਝ ਕਰੀਜੈ ਗੁਣਾਂ ਕੇਰੀ, ਛੋੜ ਔਗੁਣ ਚੱਲੀਐ। ਔਗੁਣ ਛੱਡ ਕੇ ਚਲੋ, ਗੁਣਾਂ ਦੀ ਸਾਂਝ ਮਿਲਾਓ। ਪੈਰ ਪਟੰ ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮਲੀਐ। ਇਹ ਨਾਮੀ ਚੋਲਾ ਪਹਿਨ ਕੇ, ਇਹ ਗੁਰਸਿੱਖੀ ਵਾਲਾ ਮਾਰਗ ਅਪਣਾ ਕੇ, ਸਰੀਰਕ ਚੋਲੇ ਨੂੰ ਨਾਮ ਦੇ ਰੰਗ ਵਿੱਚ ਰੰਗ ਕੇ ਆਪਣਾ ਪਿੜ ਮੱਲੀਐ। ਇਹ ਅਸੀਂ ਆਏ ਇੱਕ ਪਹਿਲਵਾਨ ਬਣ ਕੇ, ਹੂੰ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਹੋਈ ਛਿੰਝ ਇਕੱਠਿਆਂ, ਇਹ ਇੱਥੇ ਸਾਰੇ ਛਿੰਝ ਹੋ ਰਹੀ ਹੈ, ਸਾਰੇ ਇਕੱਠੇ ਹੋਏ ਨੇ ਪਹਿਲਵਾਨ ਬਣ ਕੇ। ਹੂੰ ਗੁਸਾਈ ਦਾ ਪਹਿਲਵਾਨੜਾ, ਤੇ ਇਹ ਇੱਥੋਂ ਜਿੱਤ ਕੇ ਕੋਈ ਜਾਂਦਾ ਹੈ। ਪਿੜ ਮੱਲੀਐ, ਆਪਣਾ ਪਿੜ ਮੱਲੀਐ, ਇਹ ਪਿੜ ਮੱਲੀਏ, ਯਾਨੀ ਜਿਸ ਮੈਦਾਨ 'ਚ ਅਸੀਂ ਘੁਲਾਟੀ ਬਣ ਕੇ ਆਏ ਹਾਂ ਨਾ, ਇੱਥੋਂ ਜਿੱਤ ਕੇ ਜਾਈਏ, ਔਗਣਾਂ ਦੇ ਅੱਗੇ ਢੇਰੀ ਢਾਹ ਕੇ ਪਿੱਠ ਲਵਾ ਕੇ ਨਾ ਜਾਈਏ ਸੰਸਾਰ ਤੋਂ। ਜਿੱਤੈ ਜਾਇ ਬਹੀਐ ਭਲਾ ਕਹੀਐ, ਝੋਰ ਅੰਮ੍ਰਿਤ ਪੀਜੈ। ਭਲੀ ਗੱਲ ਕਰੀਏ, ਨਿਕੰਮੀਆਂ ਗੱਲਾਂ ਨਾ ਕਰੀਏ, ਬੇਮਤਲਬ ਦੀ ਗੱਲਾਂ ਵਿੱਚ ਆਪਣਾ ਜੀਵਨ ਜ਼ਾਇਆ ਨਾ ਕਰੀਏ। ਗੁਣਾ ਕਾ ਹੋਵੇ ਵਾਸੁਲਾ, ਕੱਢ ਵਾਸ ਲਈਜੈ। ਗੁਣਾਂ ਦਾ ਕੋਈ ਡੱਬਾ ਹੋਵੇ, ਕੋਈ ਕਿ ਸੈਂਟ ਨਾਲ ਕੋਈ ਭਰਿਆ ਡੱਬਾ ਵੀ ਤੁਸੀਂ ਵਾਸ ਲੈ ਸਕਦੇ ਹੋ, ਤੇ ਡੱਬੇ 'ਚ ਗੰਦ ਭਰਿਆ ਹੋਵੇ ਤੇ ਖੁਸ਼ਬੂ ਨਹੀਂ ਮਿਲਦੀ। ਤੇ ਇਸ ਤਰ੍ਹਾਂ ਸਰੀਰ ਵਿੱਚ ਅਗਰ ਅਸੀਂ ਵਿਕਾਰਾਂ ਦਾ ਗੰਦ ਭਰਿਆ ਹੋਇਆ ਹੈ, ਤੇ ਇਹਦੇ ਵਿੱਚ ਸੱਚਾ ਪਿਆਰਾ ਪ੍ਰਭੂ ਆ ਕੇ ਨਹੀਂ ਵਸ ਸਕਦਾ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨ ਹੋਏ। ਬੰਦਗੀ ਹੁੰਦੀ ਗੁਣਾਂ ਦੇ ਆਧਾਰ ਹੈ। ਬਿਨ ਗੁਰ ਗੁਣ ਨਾ ਜਾਪਨੀ, ਬਿਨ ਗੁਣ ਭਗਤ ਨਾ ਹੋਏ। ਗੁਣਾਂ ਤੋਂ ਬਿਨਾਂ ਬੰਦਗੀ ਨਹੀਂ ਹੁੰਦੀ। ਨਿਰਗੁਣ ਰਾਮ ਗੁਣੇ ਵਸੇ ਹੋਏ, ਆਪ ਨਿਵਾਰ ਵਿਚਾਰੇ ਸੋਏ। ਤੋ ਇਹ ਗੁਣ ਹੀ ਇਨਸਾਨ ਦੇ ਸੱਚੇ ਸੱਜਣ ਹਨ। ਤੇ ਜਦੋਂ ਅਸੀਂ ਗੁਣਾਂ ਨੂੰ ਖਤਮ ਕਰ ਦਿੰਦੇ, ਜਾ ਕੇ ਇਹਨਾਂ ਨੂੰ ਮਾਨੋ ਸ਼ਮਸ਼ਾਨ ਘਾਟ ਵਿੱਚ ਜਲਾ ਆਉਂਦੇ ਹਾਂ, ਇਹਨਾਂ ਦਾ ਸੰਸਕਾਰ ਕਰ ਆਉਂਦੇ ਹਾਂ ਆਪਣੇ ਗੁਣਾਂ ਦਾ, ਤੇ ਫਿਰ ਔਗਣ ਹੀ ਪੱਲੇ ਬੰਨ੍ਹ ਕੇ ਜਾਂਦੇ ਹਾਂ। ਇਸ ਲਈ ਅਗਲੀ ਪੰਕਤੀ 'ਚ ਸਮਝਾਉਂਦੇ ਨੇ, ਕੀ ਨਾ ਸੁਣਈ ਗੋਰੀਏ ਆਪਨ ਕੰਨੀ ਸੋਏ। ਗੋਰੀਏ ਭਾਵ ਇੱਕ ਸੁੰਦਰ ਇਸਤਰੀ ਏ, ਇਹ ਮੇਰੀ ਸੋਹਣੀ ਜਿੰਦੇ, ਮੇਰੀ ਸੋਹਣੀ ਆਤਮਿਕ ਜਿੰਦੇ, ਤੂੰ ਇਹ ਗੱਲ ਕਿਉਂ ਨਹੀਂ ਸੁਣਦੀ ਗੁਰੂ ਦੀ? ਲੱਗੀ ਆਵੇਂ ਸੋਹਰੈ ਨਿਤ ਨਾ ਪਈਐ ਹੋਏ। ਹਰ ਸਰੀਰ ਚੋਂ ਇਸ ਆਤਮਾ ਰੂਪੀ ਇਸਤਰੀ ਨੇ ਉਸ ਕੰਤ ਰੂਪੀ ਪ੍ਰਮਾਤਮਾ ਦੇਸ਼ ਇੱਕ ਦਿਨ ਪਿਆਣਾ ਕਰਨਾ ਹੀ ਹੈ। ਤੇ ਸਾਰੀਆਂ ਨੇ ਸਭਨਾ ਸਹੁਰੇ ਵੰਝਣਾ, ਸਭ ਮੁਕਲਾਵਨ ਹਾਰ। ਇਸ ਸੰਸਾਰ ਤੇ ਜਿੰਨੀਆਂ ਵੀ ਜੀਵ ਇਸਤਰੀਆਂ ਨੇ, ਇਹ ਸਭ ਮੁਕਲਾਵਨ ਹਾਰ ਨੇ, ਇਹਨਾਂ ਸਹੁਰੇ ਵੰਝਣਾ। ਤੇ ਇਸ ਲਈ ਗੁਰ ਮਿਲ ਚੱਜ ਆਚਾਰ ਸਿੱਖ, ਸਹੁਰੜਾ ਸੁਖ ਵਸ। ਇੱਥੇ ਚੱਜ ਆਚਾਰ ਗੁਣ ਸਿੱਖ ਤੇ ਉਸ ਸਹੁਰੇ ਘਰ ਜਾ ਕੇ, ਪ੍ਰਭੂ ਦੇ ਦਰ ਤੇ ਜਾ ਕੇ ਸੁਰਖਰੂ ਹੋ ਜਾ, ਉੱਥੇ ਤੇਰੀ ਕਦਰ ਪਵੇਗੀ। ਤੋ ਲੱਗੀ ਆਵੇਂ ਸਹੁਰੇ ਨਿਤ ਨਾ ਪਈਐ ਹੋਏ, ਤੇ ਉਹ ਸਹੁਰੇ ਘਰ ਲੱਗੀ ਆਵੇਂਗੀ ਇੱਕ ਨਾ ਇੱਕ ਦਿਨ, ਨਿਤ ਪਈਏ ਨਹੀਂ ਰਹਿਣਾ, ਇੱਥੋਂ ਤੁਰ ਜਾਣਾ। ਇਸ ਲਈ ਭਾਈ ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨ ਹੋਲਾ, ਜਿੰਦਰੀ ਚੜ੍ਹਦੀ ਜਵਾਨੀ ਆਈ, ਰੱਬ ਦੀ ਬੰਦਗੀ ਦੇ ਰੰਗ ਦਾ ਆਨੰਦ ਮਾਣ ਲੈ। ਪਈਏੜਾ ਸ਼ਹਿ ਸੇਵ ਤੂੰ, ਸਹੁਰੜਾ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ ਤੂੰ, ਕਦੇ ਨਾ ਲੱਗੈ ਦੁੱਖ। ਸਭਨਾ ਸਹੁਰੇ ਵੰਝਣਾ, ਸਭ ਮੁਕਲਾਵਨ ਹਾਰ। ਇਹ ਗੱਲ ਅਸੀਂ ਚੇਤੇ ਰੱਖੀਏ ਦਿਲ ਵਿੱਚ। ਨਾਨਕ ਸੁੱਤੀ ਪਈਐ ਜਾਨ ਬ੍ਰਿਤੀ ਸੰਨ। ਇਹ ਆਖਰੀ ਪੰਕਤੀ ਜੇ ਸ਼ਬਦ ਦੀ, ਜਿਸ ਸ਼ਬਦ ਦੀ ਅਸੀਂ ਰਹਾਉ ਦੀ ਪੰਕਤੀ ਨੂੰ ਵਿਸ਼ਾ ਬਣਾਇਆ ਸੀ, ਰੰਗ ਮਾਣ ਲੈ ਪਿਆਰਿਆ। ਇੱਥੇ ਕਲੀਅਰ ਹੀ ਹੋ ਜਾਂਦੀ ਪੂਰੀ ਗੱਲ। ਨਾਨਕ ਸੁੱਤੀ ਪਈਐ ਜਾਨ ਬਿਰਤੀ ਸੰਨ। ਜਾਨ ਬਿਰਤੀ ਸੰਨ ਦਾ ਮਤਲਬ ਦਿਨੇ ਦਿਹਾੜੀ ਸੰਨ ਲੱਗ ਜਾਣੀ, ਜਿਹਨੂੰ ਅਸੀਂ ਨਕਬ ਵੀ ਕਹਿੰਦੇ ਹਾਂ ਤੇ ਇੰਗਲਿਸ਼ 'ਚ ਅਸੀਂ ਜਿਸ ਨੂੰ ਕਹਿੰਦੇ ਹਾਂ ਵੀ ਬਰਗਲਰੀ, ਵੀ ਘਰ 'ਚ ਕਿਸੇ ਨੇ ਜਾ ਕੇ ਸੰਨ ਮਾਰ ਕੇ, ਕੰਧ ਤੋੜ ਕੇ ਕੋਈ ਸੰਨ ਲਾਈ। ਤੇ ਨਾਨਕ ਸੁੱਤੀ ਪਈਐ, ਜਿਹੜੀ ਇਸ ਪੇਕੇ ਘਰ ਵਿੱਚ, ਇਸ ਮਾਤ ਲੋਕ ਵਿੱਚ ਆ ਕੇ ਸੁੱਤੀ ਰਹੀ, ਮਸਤ ਰਹੀ, ਗੁਣਾਂ ਦੀ ਪਰਵਾਹ ਨਹੀਂ ਕੀਤੀ, ਔਗਣ ਸਹੇੜ ਲਏ, ਜੜ ਬਿਰਤੀ ਸਨ, ਉਹ ਮਾਨੋ ਦਿਨੇ ਦਿਹਾੜੀ ਆਪਣੀ ਸੰਨ ਲਵਾ ਲਈ ਉਸਨੇ, ਆਪਣੇ ਗੁਣਾਂ ਦਾ ਨਾਸ ਕਰ ਦਿੱਤਾ, ਆਪਣੇ ਗੁਣ ਲੁਟਾ ਲਏ ਸਾਰੇ। ਗੁਣਾ ਗਵਾਈ ਗੰਠੜੀ, ਅਵਗੁਣ ਚੱਲੀ ਬਣ। ਗੁਣਾਂ ਦੀ ਗੰਠੜੀ ਗਵਾ ਕੇ ਔਗੁਣ ਪੱਲੇ ਬੰਨ੍ਹ ਕੇ ਚਲੀ ਹੈ, ਤੇ ਫਿਰ ਹੁਣ ਉੱਥੇ ਸੁਰਖਰੂ ਨਹੀਂ ਹੁੰਦਾ। ਉੱਥੇ ਸੱਜਣ ਸੱਚੇ ਗੁਣ ਮਿੱਤਰ ਹੀ ਨੇ। ਤੋ ਇਸ ਸ਼ਬਦ ਦਾ ਜਿਹੜਾ ਅਸਲੀ ਭਾਵ ਮੈਂ ਜਿਹੜਾ ਸਮਝਿਆ ਹੈ, ਹੋ ਸਕਦਾ ਹੈ ਮੇਰੇ ਤੋਂ ਬਹੁਤ ਦੁਨੀਆ ਹੋਰ ਸਿਆਣੀ ਹੈ, ਗੁਰਮੁਖ ਹੈ, ਪਰ ਮੈਨੂੰ ਤੇ ਇਹ ਸਮਝ ਆਈ ਹੈ ਕਿ ਅਗਰ ਅਸੀਂ ਇਹ ਅਰਥ ਕਰਦੇ ਹਾਂ ਕਿ ਕਿਸੇ ਗੁਜ਼ਰੇ ਪ੍ਰਾਣੀ ਲਈ ਅਸੀਂ ਇਹ ਸ਼ਬਦ ਗਾਈ ਜਾਂਦੇ ਇੱਥੋਂ, ਸੱਜਣ ਮੇਰੇ ਰੰਗਲੇ ਜੈ ਸੁੱਤੇ ਜੀਰਾਣ, ਮੈਂ ਤੇ ਸਮਝਦਾ ਇਸ ਸ਼ਬਦ ਦੇ ਅਰਥਾਂ ਦਾ ਅਨਰਥ ਕਰਨਾ ਹੈ ਔਰ ਬਿਲਕੁਲ ਗਲਤ ਪਾਸੇ ਗੁਰ- ਇਸ ਸ਼ਬਦ ਦਾ ਭਾਵ ਲੈ ਜਾਣਾ ਹੈ, ਕਿਉਂਕਿ ਸ਼ਬਦ ਦਾ ਮੁੱਖ ਭਾਵ ਹੈ ਪਰਮਾਤਮਾ ਦੇ ਨਾਮ ਦੀ ਬੰਦਗੀ ਦੇ ਰੰਗ ਮਾਣਨ ਦੀ ਪ੍ਰੇਰਣਾ ਹੈ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਾ ਹੁੱਲਾ, ਦਿਨ ਥੋੜ੍ਹੇ ਥਕੇ ਪਿਆ ਪੁਰਾਣਾ ਚੋਲਾ। ਇਹਦੇ ਦੁਆਲੇ ਸ਼ਬਦ ਨੂੰ ਘੁਮਾਉਣਾ ਅਸੀਂ ਤੇ ਲੋਕਾਂ ਨੂੰ ਭੁਲੇਖੇ ਨਾ ਪਾਈਏ। ਜਿਵੇਂ ਕੋਈ ਖੁਸ਼ੀ ਦਾ ਸਮਾਗਮ ਦਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਗਾਣਾ ਸ਼ੁਰੂ ਕਰ ਦਿੰਦੇ ਆ, ਰਹਾਉ ਦੀ ਪੰਕਤੀ ਦੇਖਣੀ, ਰਹਾਉ ਦੀ ਪੰਕਤੀ ਕੀ ਕਹਿ ਕਹਿ ਰਹੀ ਹੈ। ਵਿਆਹ ਹੁਆ ਮੇਰੇ ਬਾਵਲਾ, ਉੱਥੇ ਉਹ ਗਾਣਾ ਸ਼ੁਰੂ ਕਰ ਦਿੰਦੇ ਆ ਵੀ ਉੱਥੇ ਲੋਕ ਇਹ ਭਾਵ ਲੈਂਦੇ ਨੇ ਵੀ ਕੁੜੀ ਦੇ ਮੁੰਡੇ ਦੇ ਵਿਆਹ ਦੀ ਗੱਲ ਚੱਲਦੀ ਪਈ ਹੈ। ਉੱਥੇ ਆਤਮਿਕ ਇਸਤਰੀ ਅਤੇ ਪਤੀ ਪਰਮਾਤਮਾ ਦੇ ਸੰਜੋਗ ਦੀ ਗੱਲ ਹੈ। ਤੋ ਗੁਰਬਾਣੀ ਦੇ ਅਸੀਂ ਗਲਤ ਅਰਥ ਸੰਸਾਰ ਨੂੰ ਦਿੰਦੇ ਹਾਂ। ਮੈਂ ਸ਼ਾਇਦ ਅੱਗੇ ਕਿਤੇ ਗੱਲ ਕੀਤੀ ਸੀ ਵੀ ਕਿਸੇ ਘਰ ਸਮਾਗਮ ਸੀ, ਕੋਈ ਗਿਆ ਤੇ ਉੱਥੇ ਕਿਹਾ ਸੀ ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਚੋਂ ਕੀਰਤਨ ਕਰਿਓ। ਰਾਗੀ ਸਾਹਿਬ ਬਿਲਕੁਲ ਜੀ ਗਾਵਾਂਗੇ ਜੀ, ਉੱਥੋਂ ਹੀ ਕਰਾਂਗੇ ਜੀ। ਤੇ ਸ਼ਬਦ ਪੜ੍ਹ ਕੇ ਹਰਗੋ ਹਰਗੋਬਿੰਦ ਨਵਾਂ ਨਰੋਆ ਸ਼ਬਦ ਪੜ੍ਹਿਆ ਗੁਰੂ ਅਰਜਨ ਪਾਤਸ਼ਾਹ ਜੀ ਦਾ, ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚੀਚਕ ਤੋਂ ਨਰੋਏ ਹੋਣ ਦੀ ਗੱਲ ਸੀ। ਕਿੱਧਰ ਦੀ ਕਿੱਧਰ ਜਾ ਕੇ ਜੋੜਦੇ ਹਾਂ ਚਾਰ ਪੈਸੇ ਕਮਾਉਣ ਦੇ ਲਈ ਬਈ ਅਗਲੇ ਖੁਸ਼ ਹੋ ਜਾਣਗੇ। ਤੇ ਭਾਈ ਇਹ ਅਨਰਥ ਨਾ ਕਰੀਏ, ਗੁਰਸਿੱਖ ਹੋ ਕੇ ਆਪ ਹੀ ਆਪਣੇ ਗੁਰੂ ਦੀ ਬਾਣੀ ਦੀ ਬੇਅਦਬੀ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।